ਅੱਜ ਚੰਡੀਗੜ੍ਹ ਵਿਖੇ ਲਗਾਤਾਰ ਦੂਸਰੇ ਦਿਨ ਕੈਬਿਨੇਟ ਦੀ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਲਿੱਤੇ ਗਏ ਕਈ ਅਹਿਮ ਫੈਸਲੇ ਜਾਣਕਾਰੀ ਦਿੰਦੇ ਹੋਏ ਸੀਐਮ ਭਗਵੰਤ ਮਾਨ মিডিਆ ਨੂੰ ਕਰ ਰਹੇ ਸੰਬੋਧਨ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ ਮੀਡੀਆ ਜਿੰਨੇ ਵੀ ਮੰਚਾਂ ਤੁਸੀਂ ਕਵਰ ਕਰਦੇ ਹੋ ਸਾਰੇ ਕੈਮਰਾਮੈਨ ਸਾਰੇ ਜਿਹੜੇ ਪੱਤਰਕਾਰ ਸਹਿਬਾਨ ਅੱਜ ਹਜ਼ਾਰਾਂ ਪਰਿਵਾਰਾਂ ਲੈ ਕੇ ਆਹਦਾ ਦਿਨ ਹੈ ਜਿਹੜੇ ਗਰੀਬ ਪਰਿਵਾਰ ਨੇ ਐਸਸੀ ਪਰਿਵਾਰ ਨੇ ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ ਉਹ ਵਾਦਾ ਜਿਹੜਾ ਬਜਟ 2025 2025 ਦੇ ਬਜਟ ਦੇ ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ बोलिया वादा किया पूरा कि अज कैबर लग के जा रहे तो हो जाए अठाठ करोड़ रुपए का कर्जा बकाया सी परिवार से नवी शुरुआत उन्होंने अच्छगी पंजाब शड्यूल कास्ट लैंड डिवेलपमेंट एंड फाइनांस कारपोरेशन वो कार्च दो हज़ार भी मार्च दो हज़ार भी।, भी तक दित्ते गए सारे कर्जे वो माफ़ किए जा रहे क्योंकि इकती मार्च दो हज़ार भी तक जिन्हें इन्होंने पंजाब शड्यूल कास्ट लैंड डेवलपमेंट एंड फाइनेंस कॉर्पोरेशन तो ले ते इन्होंने छोटे छोटे व्यापार शुरू करने वास्ते पैसे ले जिमें, मतलब ਡੇਰੀ ਫਾਰਮਿੰਗ, ਕ੍ਰੈਨੀ ਦੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ, ਛੋਟਾ ਮੋਟਾ ਹਨਾ ਹਾਰਡਵੇਅਰ ਸ਼ਾਪ ਕੋਈ। ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ। ਤਾਂ ਨਹੀਂ 모ੜ ਸਕੇ, ਕਰਦੀਆਂ ਗਰੀਬੀਆਂ, ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜੇ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਪਾਣਾ ਉਹਨਾਂ ਨੂੰ ਮੰਨਣਾ ਪੈ ਗਿਆ। ਜਾ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਦੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਾਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਪਤਰੀ ਹੋਣਗੇ ਦੇ ਵਿੱਚ 4727 ਤੇ 80 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ ਸੀਐਫਸੀ ਕਹਿੰਦੇ ਆ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1979 ਤੋਂ ਅੱਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ 840.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ 5.41 ਲੱਖ ਜਾਨੀ ਕਿ ਸਾਡੇ ਇੱਕ 5 ਲੱਖ ਲੋਕਾਂ ਨੂੰ ਦੇ ਚੁੱਕੇ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਕਵਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਆਂ ਅਸੀਂ ਉਹ ਪੂਰੇ ਕਰਦੇ ਆਂ ਮਨਜੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ਼ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਿਲ ਕੋਈ ਹਾਲਾਤ ਹੀ ਹੈ ਨਹੀਂ ਅੱਗੇ ਨੇੜੇ-ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਆਫਸ ਕਰ ਦਾਂਗੇ ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ਼ ਕੀਤੇ ਜਾ ਰਹੇ ਆ ਆਮ ਆਦੀ ਪਾਰਟੀ ਜਿਹੜੀ ਆ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੇ ਕਿਸੇ ਪੰਜਾਬ ਨੂੰ ਪੰਜਾਬ ਸਮਝਦੇ ਆ ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨਹੀਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹਾਂਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣ। ਸਭ ਤੋਂ ਪਹਿਲਾਂ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ ਪੰਜਾਬ ਅਨੁਸੂਚਿਤ ਜਾਤੀਆਂ ਪੌਂਬ ਵਿਕਾਸ ਦੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ਼ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਣਸੂਚੇ ਜਾਤੀਆਂ ਦੇ ਲਈ ਆ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਮ ਵਿਕਾਸ ਦਾ ਕਰਜ਼ਾ ਸੀਗਾ ਉਹਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਦੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾ ਹੈਗਾ ਔਰ ਰਿਕਵਰੀ ਰੇਟ ਜਿਹੜਾ 84% ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਹਨਾਂ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ਼ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮਜਾ ਨਗਾ ਚਾਹੇ ਉਹ ਛੋਟੇ ਛੋਟੇ ਜਿ ਇਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜ ਮਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਹੈ ਕਿ ਇੱਕ ਦੇਖੋ ਕਰਜ਼ਾ ਲੈਣਾ ਕੋਈ ਸ਼ੌਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਇਦਾਂ ਦੇ ਆਪਾਂ ਆਮ ਪਰਿਵਾਰਾਂ ਚੋਂ ਹੀ ਆ ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਸੀ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਮਾਈਨਸ ਦੇ ਵਿੱਚ ਹੈ। ਪਰ ਧੂਰੀ ਦੇ ਵਿੱਚ 99. ਸਮਥਿੰਗ ਹੈ। ਮੰਗਨਿੰਦਰ ਨੇ 90% ਰਿਕਵਰੀ ਰੇਟ ਲੋਕਾਂ ਦੇ ਕਰਜ਼ੇ ਲੈ ਕੇ ਕੰਮ ਕਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਤੇ ਸੀ ਇਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ। ਹੈਨਾ? ਕਿ ਕੋਈ ਸਰਕਾਰਾਂ ਨੇ ਆਪਦੇ ਕੋਲ ਤਾਂ ਨੋਟਾਂ ਛਾਪਣਾ ਲਈ ਮਸ਼ੀਨਾਂ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਐਮੀਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ ਚੋਂ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਕਿਸਾਨਾਂ ਬਾਰੇ ਚਾਹੇ ਉਹ ਮਜ਼ਦੂਰਾਂ ਬਾਰੇ ਚਾਹੇ ਉਹ ਦੁਕਾਨਦਾਰਾਂ ਬਾਰੇ ਚਾਹੇ ਉਹ ਵਪਾਰੀਆਂ ਬਾਰੇ ਸਨਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਜਿਹਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਕਹੋਂਦੀ ਕਹਿੰਦੇ ਕਿ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਵੰਦਾ ਪਰ ਜੇ ਲੱਖ ਚੋਂ 1 ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆ ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਜੀ ਸਾਹਿਬ ਜਿਹੜਾ 60 ਕਰੋੜ ਤੋਂ ਫਿਰ ਮਾਰਕ ਦਿੱਤਾ ਹੈ ਇਹਦੇ ਵਿੱਚ ਅਮੂਲ ਰਾਸ਼ੀ ਕਿੰਨੀ ਆ ਤੇ ਵਿਆਜ ਕਿੰਨਾ ਤੇ ਕਦੋਂ ਦਾ ਪੈਂਡਿੰਗ ਹੈ ਇਹਦੇ ਵਿੱਚ ਜੀ ਲਗਭਗ 30 ਕਰੋੜ ਰੁਪਏ ਜਿਹੜਾ ਉਹ ਮੂਲ ਰਾਸ਼ੀ ਆ ਔਰ 22 ਕਰੋੜ ਰੁਪਏ ਇੰਟਰਸਟ ਆ 15 ਕਰੋੜ ਰੁਪਏ ਜਿਹੜਾ ਉਹ ਪ੍ਰੀਨਲ ਇੰਟਰਸਟ ਆ ਇਹ ਕਦੋਂ ਤੋਂ ਪੈਂਡਿੰਗ ਸੀ ਇਹ ਕਟੋਕੜ ਜੀ ਇਹ ਪਿਛਲੇ 20 ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ ਪਿਛਲੇ 20 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਨਾ ਕਾਂਗਰਸ ਪਾਰਟੀ ਨੇ ਇਹਨਾਂ 20 ਸਾਲਾਂ ਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਹੁਣ ਆਪਾ 31 ਮਾਰਚ 2020 ਤੱਕ ਦੇ ਕੀਤੇ ਆ ਇਹਦੇ ਮਤਲਬ ਪਿਛਲੇ 20 ਸਾਲ ਦਾ ਕੀਤਾ ਜੀ ਪਿਛਲੇ 10 ਸਾਲ ਦੇ ਇੱਕ ਮਿੰਟ ਮੈਂ ਕੰਪਲੀਟ ਕਰ ਦਾਂ ਜਿਹਨਾਂ ਨੂੰ 20 ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲ ਇਹਦਾ ਲੋਕਾਂ ਨੇ ਘਾਰ ਲਈ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਲਤ ਲੋਕਾਂ ਦੀ ਕਾਲੀ ਦਲ ਬੀਜੇਪੀ ਵਾਲੇ ਲੈਂਦੇ ਰਹੇ ਪਰ 20 ਸਾਲਾਂ ਚ ਕਿਸੇ ਨੇ ਧਿਆਨ ਨਹੀਂ ਦਿੱਤਾ ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲੇ ਆਏ ਜਿਨ੍ਹਾਂ ਦੇ ਮਾਪੇ ਮਰ ਚੁੱਕੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ ਬਲਕਿ ਉਹਨਾਂ ਨੂੰ ਜਿਹੜੀ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਤ ਵਰਗ ਲਈ ਨੂੰ ਸੂਚਿਤ ਜਾਤੀ ਜਨਜਾਤੀਆਂ ਵਰਗ ਦੇ ਲਈ ਮਿਲੀ ਹੈ ਇੱਕ ਮਿੰਟ ਇੱਕ ਵਾਰ ਦਰਸ਼ਨ ਬਿਲਕੁਲ 100% ਸਹੀ ਪਹਿਲਾਂ ਬਚਾਉਂਦਾ ਹੈ ਦੇਖੋ ਪਤਾ ਕੀ ਹੈ ਹੌਲੀ ਹੌਲੀ ਸਾਰਾ ਕੁਝ ਕਰ ਲਾਂਗੇ ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ ਬਿਲਕੁਲ ਸਹੀ ਹੈ ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦਾਸ ਰਹੇ ਹੋ ਇਹ 95 96 97 98 99 2000 ਵੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੀ ਹੋਏ ਸਾਰੇ ਐਂ ਕਰ ਦਾਂਗੇ ਬੱਚ ਕੀਤਾ ਨਹੀਂ ਬੱਸ ਕੋਈ ਗੱਲ ਨਹੀਂ ਜੇ ਜੇ ਕਹਿ ਵੀ ਗਏ ਕਿਸੇ ਨੂੰ ਵਾਦਾ ਕਰ ਗਏ ਉਮੀਦਾਂ ਜਗਾ ਕੇ ਪਰ ਅਸੀਂ ਉਮੀਦਾਂ ਨੂੰ ਮਰ ਨਹੀਂ ਦੇਵਾਂਗੇ ਅਸੀਂ ਖੜਾਗੇ ਨਾਲ ਖੜਾਗੇ ਪੰਜਾਬ ਦਾ ਹਾਂਜੀ ਤੈਨੂੰ ਗੱਲ ਨਹੀਂ ਸੋ ਜਿਹੜੇ ਇਹ ਦੱਸੀਆਂ ਜਿਹਨਾਂ ਦਾ ਕਰਜ਼ਾ ਮਾਫ਼ ਕਰ ਰਹੇ ਵਿੱਚੋਂ ਕਿੰਨੇ ਮਰਛੂ ਕੀ ਇਹ ਕਿੰਨੇ ਜੋੜੀ ਤੁਹਾਨੂੰ ਲਿਸਟ ਦੇ ਦਾਂਗੇ 4727 ਪਰਿਵਾਰ ਨੇ ਬਿਲਕੁਲ ਸਹੀ 4727 ਪਰਿਵਾਰ ਨੇ ਤੁਹਾਨੂੰ ਲਿਸਟ ਦੇ ਦਾਂਗੇ ਬਲਕਿ ਮੈਂ ਤੁਹਾਡੇ ਟੀਵੀ 'ਤੇ ਸੁਣਨਾ ਚਾਹੁੰਗਾ ਕਿ ਕਿੰਨੇ ਕ ਹੈਗੇ ਨੇ ਜਾਂ ਕਿੰਨੇ ਕਰਜ਼ਾ ਮਾੜਨ ਦੇ ਕਾਬਿਲ ਨਹੀਂ ਹੈਗੇ ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਜੀ ਮੈਡਮ ਦੇਖੋ ਇਹ ਵੀ ਸਮੱਸਿਆ ਹੋਈ ਹੈ ਇੱਕ ਦਿਨ ਤੇ ਜਾਂ ਕਿਸੇ ਪਾਰਟिकुलर ਡੇ ਤੇ ਤਾਂ ਖਤਮ ਨਹੀਂ ਕਰ ਸਕਦੇ ਠੀਕ ਹੈ ਨਾ ਪਰ ਨੀਅਤ ਸਾਫ ਹੈ ਖਤਮ ਕਰਨ ਦੀ ਲੱਗੇ ਹੋਏ ਆ ਠੀਕ ਹੈ ਨਾ ਜੇ ਇੱਕ ਬੰਦੇ ਵੱਲੋਂ ਕੋਈ ਐਂਦਾ ਕਹਿ ਤਾ ਗਿਆ ਪਰ ਪਿੰਡਾਂ ਨਾਲ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ ਹੈ ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿੰਨੇ ਨਸ਼ਾ ਕਰਦੇ ਸੀ ਜਾ ਜਿਹੜੇ ਪਿੰਡ ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਵਾਰਾ ਕਰਦ ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਬ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਛ ਤਾਂ ਹੋ ਰਿਹਾ ਨਾ ਸਟੈਪ ਕਵਾ ਰਹੇ ਨੇ ਕਿ ਐਕਸ਼ਨ ਟੇਕ ਕਰ ਰਹੇ ਆ ਉਹ ਤਾਂ ਮੱਤਦ ਕਾਤੀ ਵਜਾਏ ਸਾਹਮਣੇ ਹਸਾ ਰਹੇ ਆ ਕੋਈ ਆ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ ਚ ਵੀ ਹੋਣ ਐਜ ਮੈਂ ਕਹਦੋਂ ਕਿ ਇਹਨੂੰ ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਂਦੇ ਆ ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ ਅਸੀਂ ਉੱਥੇ ਸਖਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਐਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰ ਦੇਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੁੰਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ ਮੂਨਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮੰਮਦੋਟ ਲਾਇਆ ਮੰਮਦੋਟ ਵਾਲੇ ਨੂੰ ਇਹ ਇਧਰ ਡੇਰਾ ਵਸਿਲਾ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਆ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ ਜਿਹੜੇ ਉਹਦਾ ਆਪ ਤਾਂ ਉਹਨੇ ਵੀਡੀਓ ਪਾਉਂਦੇ ਨੇ ਜਿੱਤੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਉਹਦੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜਾਊਗਾ ਫੜਨੇ ਫਿਰ ਇਹ ਜੋ ਮਾਮਲਾ ਹੈ ਨਾ ਇਸ ਵਿੱਚ ਬੇਸਿਕਲੀ ਕੀ ਆ ਹੋਇਆ ਹੈ ਕਿ ਲੋਕੋ ਨੇ ਵਾਹ ਤੇ ਪੋਸਟ ਲਗਾ دیے ਨੇ ਕਿ گاਉਂ ਗੁਟਾਉਂ ਹੈ ਆਪ ਉਸ گاਉਂ ਵਿੱਚ ਜਾ ਕੇ ਆਈਏ अच्छा क्या फिर क्या फोट आई बिल्कुल होने चाहिए लोग नाराज हर गांव में ऐसा चलता था अब हर गांव की बारी आएगी ना हमारी तरफ से तो कोई बंदा नहीं गया ना बेचने वहां पे। के सरकार की शह पर गया पहले तो मंत्री बेचते थे अपनी गाड़ियों में ले जाकर तो एक पोस्टर को आप इतना बड़ा हम इतना बड़ा युद्ध शुरू कर रखा है उसकी तो आप कभी बात नहीं करते इतना बड़ा युद्ध शुरू करके इतने बड़े हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा बीच में हमें सेंट्रल सरकार से अलग अलग किस्म के तानाशाही फरमान आते हैं बीबीएमबी का कभी कोई वो भी हम बीच में टैकल कर रहे हैं लेकिन काम तो कर रहे हैं ना प, पॉजिटिवली तो कर रहे हैं नीयत में तो कोई खोट नहीं है ना तो कोई प्रॉब्लम नहीं है कहना चाहिए हर को ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं सिर्फ हर एक को हक है डेमोक्रेटिक राइटर्स के हर एक को आजाद अजा, उम्मीदवार भी कहेंगे मैं जीतूंगा सारे को हक है बाकी पब्लिक फैसला करेगी लास्ट लास्ट मैं तो गुड लक कहूंगा जी पंजाब की टीम ਉਸ ਦਿਨ ਵੀ ਮੈਂ ਤਾਂ 1.5 ਤੋਂ 2 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਅਹਮਦਾਬਾਦ ਚ ਤੇ ਤੁਸੀਂ ਵੀ ਦੇਖਿਓ ਥੋੜਾ ਜਿਹਾ سپورਟ ਕਰੋ ਸਰ ਜੀ ਸਰ ਜੀ ਕਰਦੇ ਵਾਪਸ ਹੋ ਜਾਂਦੀ ਹੈ ਐਫਪੀ ਵਹੀ ਹੋ ਜਾਂਦੀ ਹੈ ਹੋਰ ਵਰਗਾਂ ਨਹੀਂ ਬਟ ਜਨਰਲ ਵਰਕੇ ਕਿਤੇ ਨਾ ਕਿਤੇ ਇਸ ਕੋ ਜਿਹੜਾ ਹੈ ਉਹ ਹਮੇਸ਼ਾ ਆਨ ਆਨਰ ਦੇ ਵਿੱਚ ਹੋਊਗਾ ਬਹੁਤ ਕੁਝ ਹੋਊਗਾ ਬਹੁਤ ਕੁਝ ਹੋਊਗਾ ਕੰਦ ਕਰਾ ਨੇ ਪਾਕਿਸਤਾਨ ਬਣੇ ਕਰਾ ਹੋਇਆ ਕਿਤਾ ਬਾਰਡਰ ਜਿਲ੍ਹੇ ਨੇ ਇੱਕ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਕਰੋ ਨੁਕਸਾਨ ਹੋਇਆ ਦੀ ਕੇਂਦਰ ਤੋਂ ਉਹ ਮੰਗ ਕੀਤੀ ਹੈ ਕੋਈ ਸਪੈਸ਼ਲ ਨਹੀਂ ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀਯੋਗ ਚ ਕੀਤੀ ਅਸੀਂ ਕਿ ਉੱਥੇ ਜਿੱਥੇ ਇੰਡਸਟਰੀ ਵੀ ਲੈ ਕੇ ਆਓ ਉੱਥੇ ਕਾਲਜ ਖੋਲੋ ਉਸ ਬਾਰਡਰ ਏਰੀਆ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ ਉਹਨੂੰ ਖੇਤੀਬਾੜੀ ਵਿੱਚ ਕੋਈ ਪ੍ਰੋਬਲਮ ਨਾ ਆਵੇ ਬਹੁਤ ਸਾਰੇ ਮੁੱਦੇ ਬਾਰਡਰ ਏਰੀਆ ਦੇ ਅਸੀਂ ਨੀਤੀਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ ਹਾਂਜੀ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ ਪੁੱਛਦਾ ਕੀ ਕਾਰਨ ਸੀ ਜੀ ਬੀਜੇਪੀ ਨੂੰ ਪੁੱਛੋ ਨਾ ਲੱਭਿਆ ਨਹੀਂ ਹੋਣਾ ਕੋਈ ਜੀ ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ ਪੈਦਾ ਕੋਈ ਐ ਕਹਿੰਦੇ ਹੁਣ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਚਲ ਦਿੱਤੀ ਐ ਕੱਲ ਸਰਵਸਿੰਘ ਕੋ ਤੇਰ ਹਰਨ ਵੀ ਇੱਕ ਵੀਡੀਓ ਪੰਜਾਬੀ ਕੀਤੀ ਐ ਉਹ ਫੇਰ ਕਹਿੰਦੇ ਤੁਸੀਂ ਮੀਟਿੰਗ ਲਈ ਤਿਆਰ ਹੈਗੇ ਆ ਮੀਟਿੰਗ ਲਈ ਮੀਟਿੰਗ ਨਾ ਮੈਂ 7-7 ਘੰਟੇ ਕਰਦੇ ਨੇ ਮੈਨੂੰ ਚੁਣੌਤੀ ਰਖਾਦੀ ਹੈ ਪਹਿਲਾਂ ਕਿਉਂ ਨਹੀਂ ਲਗਮ ਨਹੀਂ ਬੱਲੇਂਦੀ ਕੰਮ ਕਰ ਲਈ ਕੋਈ ਪਹਿਲਾਂ ਖੇਤੀ ਦਾ ਕੰਮ ਕਰ ਲਈ ਆਪਾਂ ਬੱਸਾਂ ਤੋਂ ਪਹਿਲਾਂ ਝੋਨਾ ਲੱਗਣਾ ਕੱਲ ਪਰਸੋ ਤੋਂ ਸ਼ੁਰੂ ਹੋਇਆ ਹੈ ਕਿਹਨੇ ਖਰਚ ਝੋਨਾ ਨੇ ਵੇਚ ਲਈ ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ ਹੈ ਕਿਉਂਕਿ ਉਹਨਾਂ ਨੂੰ ਬਹਿਸ ਵੀ ਹੋਣੀ ਮੈਨੂੰ ਖੇਤੀ ਦੀ ਹੈ ਖੇਤੀ ਤੇ ਸਰ ਜੋ ਫਿਰੋਪੁਰ ਮੇਂ ਜ਼ਿਆਦਾ ਪਾਣੀ ਮਿਲ ਰਹਾ ਹੈ ਕਿ ਪਾਕਿਸਤਾਨ ਕੋ ਨਹੀਂ ਜਾ ਰਹਾ ਹੈ ਤਾਂ ਇਹ ਕੀ ਹੈ ਇਹ ਬੜੀਆ ਦਰਵਾ ਹੋ ਗਿਆ ਕਿ ਪੰਜਾਬ ਮੈਂ ਜ਼ਿਆਦਾ ਪਾਣੀ ਮਿਲ ਰਿਹਾ ਹੈ ਬੜਾ ਅੱਛਾ ਕੁਐਸਚਨ ਪੁੱਛਿਆ ਅਪਣੇ फिरपुर में पानी कैसे मिल रहा है ज्यादा पहले भी नहीं जाता था लिटर नॉलेज इज टू डेंजरस पहले भी नहीं जाता था एक बूंद नहीं जाता था उसनी वाला से ठीक है सिर्फ वहां से राजस्थान फीडर को पानी जाता है कहां से आ गया पानी पानी अगर जिन्होंने रोका है पाकिस्तान का वो सिंध कश्मीर नदी या फिर चनाब का है वो हमें दे दें हम आगे कर देंगे हमें क्या प्रॉब्लम है हमको पानी को रोक के कोई ऐसा थोड़ी करना चाहते हैं कि किसी को पैसा दे देंगे रख लेंगे मैंने इक्कीस मार्च इक्कीस मई तक कहा था कि इक्कीस मई तक हरियाणा अपने हिस्से का पानी इक्कीस मई के बाद मिल जाएगा मिल गया कोई प्रॉब्लम तो नहीं तो बीबीएमबी ने क्या कर लिया हमारा फिर इकतीस मार्च को खत्म कर लिया पानी उन्होंने उसके बाद हमसे एक्स्ट्रा मांग रहे थे अब बीबीएमबी कह रही है जी हम हरियाणा भी कह रहा है कि हमें पानी ठीक मिल रहा है जब उनका हक बनता है हम हक नहीं रखते हम भाई बाईगनैया जी के बार हैं दुश्मनों को भी पानी पिलाते हैं ठीक है ना लेकिन फिरोजपुर ऊपर से पानी आएगा तो ज्यादा आएगा तो हम ज्यादा अपना इस्तेमाल करेंगे पंजाब अपने हिस्से का पानी एक बूंद भी नहीं देगा हां किसी और का जो पुराने एग्रीमेंट किए हुए हैं मैं तो बदल नहीं सकता उनको हां मैं मांग करता हूं कि रिव्यू कीजिए इंटरनेशनल रूल भी है 25 साल बाद कोई भी जो ट्रीटी है उसको रिव्यू करना चाहिए ये रिपेरियन में यही ये ही लिखा है लेकिन वो करते नहीं उन्नीस सौ पचपन ये एग्रीमेंट हुए हैं मतलब ऐसे ही चल रहे हैं ऐसे ही चल रहे हैं बाद में दो पंजाब हो गए तो भी ऐसे चल रहे हैं ठीक है ना तो इसलिए मैं मांग करता हूं कि उन, उनको आज के पानी मुताबिक आज जितना पानी है उस समय जितना पानी था अभी मेरे शायद आप तो शहर में पली बड़ी होंगी गांव वाले लड़के बैठे जितने दर्शन बैठे हैं खोखर वाला लड़का मे मेरी बुआ इनके गांव में मतलब मैं भी जाता रहा हूं छुट्टियों में बुआ के पास जा नानके जाते हैं दर्शन دریا जाना तोडे खेत है ओद नाम है دریا जाना संगतपुर वाली रोड जड़ी बनी जिन्ना ओथे सेम सी मज्जां दिया पैड़ां दे विच भी पानी आ जांदा सी मैं मैं ओथे छुट्टी चु, जांदा रहा आ जड़ी है हुं छुट्टियां हुई हुई ने ਹੈਂ ਅੱਬਾ ਸੱਡੇ ਤੋਂ ਜਿੰਨੀ ਦੂਜਾ ਵਸੜਾ ਦੋ ਵਸੜੇ ਨੇ ਤੁਹਾਡੇ ਹਾਂ ਤੇ ਉੱਥੇ ਅੱਜ ਪਾਣੀ ਆਉਂਦਾ ਹੈਂ ਨਹੀਂ ਅੱਜ ਕਿੰਨਾ ਡੂੰਘਾ ਉੱਥੇ ਪੱਖਾ ਜਿਹੜਾ ਉਹ ਉਤੋਂ ਗਰਮੇਲ ਹੋਰੀ ਮਿਰਪੂਆ ਦੇ ਮੁੰਡੇ ਉਹ ਪੱਖਾ ਜਿਹੜਾ ਇੰਜਣ ਤੋਂ ਉੱਚਾ ਹੁੰਦਾ ਸੀ ਅੱਜ ਅੱਜ ਕਿੰਨਾ ਡੂੰਘਾ ਡੋਆ ਉੱਥੇ ਦਰਿਆ ਜਣੇ ਹੈਂ ਫੇਰ ਫੇਰ ਤੁਸੀਂ ਫੇਰ ਤੁਸੀਂ ਪਾਣੀ ਨੂੰ ਪੁਰਾਣੇ ਸਮੇਂ ਉੱਤੇ ਮਤਲਬ ਕਿਵੇਂ ਰੱਖ ਸਕਦੇ ਹੋ ਜੀ ਜਦੋਂ ਇਹਨਾਂ ਦੇ ਕਬਦੇ ਖੇਤ ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ ਮੀਵਨ ਮੈਂ ਕੱਢ ਕੇ ਪਾਣੀ ਪੀਤੋ ਐ ਥੋੜਾ ਜਿਹਾ ਟੋਆ ਪਟਲੋ ਪਾਣੀ ਐ ਥੋੜੇ ਜਿਹੇ ਵਾ ਨਿੱਤਰ ਜਾਂਦਾ ਸੀ ਫਿਰ ਤੁਸੀਂ ਉਹਨੂੰ ਚੂਣੀਆਂ ਰਾਹੀਂ ਪੀ ਲਓ ਠੀਕ ਐ ਉਸ ਵੇਲੇ ਸੀਗਾ ਮੈਂ ਉਹ ਉਸ ਵੇਲੇ ਦਾ ਮਤਲਬ ਕੋਈ ਬਹੁਤਾ ਮੈਂ ਕਿਹੜਾ ਪੁਰਾਣਾ ਐ ਨਾ ਹੈ 25 30 ਸਾਲ ਪਹਿਲਾਂ ਦੀ ਗੱਲ ਹੋਣੀ 18 17 18 ਸਾਲ ਦੀ 15 16 ਸਾਲ ਦੀ ਉਮਰ ਹੋਣੀ ਹੈ ਨਾ ਪਰ ਉਸ ਵੇਲੇ ਪਾਣੀ ਉਹ ਉਸ ਖੇਤ ਚ ਐ ਐਦਾਂ ਸੀ ਅੱਜ 200 ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ ਫਿਰ ਤੁਸੀਂ ਪਾਣੀ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ ਉਹ 1955 ਦਾ ਕੀਤਾ ਹੋਇਆ ਤੁਸੀਂ ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ ਕਿੰਨੀਆਂ 베ਰੀਆਂ ਕਿਕਰਾਂ ਖਰੀਰ ਮਲੇ ਅੱਜ ਹੈਗੇ ਨਹੀਂ ਹੈਗੇ ਸੁਣਨਾ ਪਿਆ ਸਾਰਾ ਕੁਝ ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ ਅੱਜ ਤਾਂ ਪਟਾ ਘੜੀਆਂ ਬੰਨੋਂ ਹਟ ਗਈ ਕਿਉਂਕਿ ਆਟਾ ਆ ਗਿਆ ਮੋਬਾਈਲ ਫੋਨ ਤੇ ਟਾਈਮ ਦੇਖ ਲੈਣੇ ਆ ਜ਼ਬਾਨਾਂ ਬਦਲਿਆ ਨਹੀਂ ਫਿਰ ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ ਨਹੀਂ ਰਹਿੰਦਾ ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਮੱਕੀ ਦੀ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 955 ਦੇ 960 ਦੇ ਸੌਂਝੋਤੇ ਕਰਕੇ ਪਾਣੀ ਉਨਹੀਂ ਦਿਓ ਕਿ ਉਨਾਂ ਆ ਰਿਹਾ ਪਾਪਾ ਔਂਗ ਡੈਮ ਚ ਰਣਜੀਤ ਸਾਗਰ ਚ ਜਾਂ ਆਪਣਾ ਪਾਖੜਾ ਚ ਨਹੀਂ ਆ ਰਿਹਾ ਫਿਰ ਉਹ ਸਾਹਿਬ ਨਾ ਮੰਗੋ ਨਾ ਸਾਥੋਂ ਹਾਂ ਜੇ ਅਸੀਂ ਵਰਤਣ ਲੱਗੇ ਆਪਣਾ ਪਾਣੀ ਜਾਂ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ ਤਾਂ ਫਿਰ ਤੁਸੀਂ ਰੋਂਨੇ ਆ ਫਿਰ ਬਿਸਤਰ ਰੋਂਡ ਪਾਵਾਂਗੇ ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਪਹਿਲਵਾਨ ਹਾਰਦਾ ਹੋਵੇ ਨਾ ਕੰਨਾਂ ਤੇ ਰੋਣ ਲੱਗ ਜਾਂਦਾ ਉਹ ਵੀ ਛੂਟਿੰਗ ਕੋਈ ਨਾ ਕੋਈ ਤਾਂ ਐ ਕਰਦੇ ਵੀ ਹੈ ਨਾ ਉਹਦੇ ਕੋਲ ਵਿਚਾਰਾ ਰਹਿੰਦਾ ਨਹੀਂ ਉਹੀ ਕੰਨਾਂ ਕੰਦੇ ਆ ਬੱਚਿਆਂ ਨਾਲ ਗੱਲ ਹੈ ਯਾਰ ਤਾਂ ਹੁਣ ਦੇਤਾ ਪਾਣੀ ਜਿਤਾ ਹੁਣ ਅਸੀਂ ਕਹਤਾ ਉਹਨਾਂ ਨੂੰ ਕਿ ਅਗਲੀ 21 ਮਈ ਤੱਕ ਤੰਗ ਨਾ ਕਰਿਓ ਅਸੀਂ ਪਹਿਲਾਂ ਵੀ 6 ਮਹੀਨੇ ਕਹਿੰਦੇ ਰਹੇ ਉਹਨਾਂ ਨੂੰ ਹਰ ਮੀਟਿੰਗ ਦੇ ਵਿੱਚ ਮਹੀਨੇ ਵਾਂ ਮੀਟਿੰਗ ਹੁੰਦੀ ਹੈ BBMP ਦੀ ਅਸੀਂ ਤਾਂ BBMP ਦੇ ਪੁਨਰਗਠਨ ਚਾਹੁੰਦੇ ਆ ਕਿ BBMP ਨੂੰ ਦੁਬਾਰਾ ਬਣਾਓ ਅਸੀਂ ਤਾਂ ਸਾਰੇ BBMP ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਭਰਾਂਗੇ ਅਸੀਂ ਇੰਜੀਨੀਅਰ ਚਾਹੀਦੇ ਨੇ ਸਾਡੇ ਕੋਲੇ ਬਹੁਤ ਸਾਰੇ ਬੇਰਜ਼ਗਾਰ ਇੰਜੀਨੀਅਰ ਫਿਰਦੇ ਆ ਸਿਵਲ ਦੇ ਵੀ ਮਕੈਨੀਕਲ ਦੇ ਵੀ ਅਜ ਸਾਰੀਆਂ ਪੋਸਟਾਂ ਭਰਾਂਗੇ ਸਾਹਿਬ ਜੀ BJP ਲੁਧਿਆਣੇ ਚ ਸੰਲੋਗਰ ਆਪਰੇਸ਼ਨ ਸੇ ਤੋਰ ਦੇ ਨਾਂ ਤੇ ਬੋਲਵਾਂਗੇ ਅੱਛਾ ਜੀ ਕੀ ਕਰੀਏ ਬ੍ਰਾਹਮਣ ਆਏ ਯਾਰ ਸੰਦੂਰਾਂ ਦੇ ਨਾਂ ਤੇ ਬੂਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨਾਂ ਦੇ ਖਿਰਸੀ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ ਚ ਤੁਹਾਡੇ ਤੇ ਨਹੀਂ ਆਊਗਾ ਫਿਰ ਤੂੰ ਲਾ ਲੇਗਾ ਫਿਰ ਕਹਿੰਦੇ ਆ ਭIAL ਹੈ ਮੋਦੀ ਦੇ ਨਾਂ ਤੇ ਸੰਦੂਰ ਲਾ ਲਾ ਇਹ ਕੋ ਬਨ ਨੇਸ਼ਨ ਵਨ ਹਸਬੈਂਡ ਇਹ ਦੇ ਸਕੀਮ ਹੈ